ਫਾਈਨਲੀ ਬਾਬੇ ਹੋ ਗਈ ਗੱਡੀ ਆਪਣੀ ਲੋਡ ਤੇ ਸੰਗਲ ਸੁੰਗਲ ਵੱਜ ਗਏ ਆ। ਹੁਣ ਆਪਾਂ ਕਰਾਉਂਦੇ ਆ ਕੰਡਾ ਜਾ ਕੇ, ਕੰਡਾ ਕਰਾ ਕੇ ਫਿਰ ਵੇਖਦੇ ਆ ਕਿੰਨਾ weight ਹੋਇਆ ਵਾ ਤੇ ਪੇਪਰ ਵੇਖੋ ਕਦੋਂ ਤੱਕ ਮਿਲਦੇ ਹੁਣ।
ਬਾਬੇ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਕਿਵੇਂ ਹੋ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਆ। ਟਾਈਮ ਛੇ ਵੱਜ ਗਏ ਤੇ ਆਪਾਂ ਵੀ ਉੱਠ ਕੇ ਟਾਈਮ ਨਾਲ ਪੀਵਾਂਗੇ ਚਾਹ ਇੱਥੇ ਵੀਰ ਦੇ ਕੋਲ। ਇਹਨੇ ਵੀਰ ਨੇ ਦੁਕਾਨ ਖੋਲ੍ਹੀ ਤੇ ਮੈਂ ਵੀਰ ਕਿੱਦਾਂ ਚਾਹ ਪਿਆ ਦੋਗੇ? ਕਹਿੰਦਾ ਪਿਆ ਦਾਂਗੇ। ਮੈਂ ਪਿਆਓ ਫਿਰ। ਚਾਹ ਪੀ ਕੇ ਫੇਰ ਸੌਂਦੇ ਆ, ਕੀ ਕਰਨਾ, ਵਿਹਲੇ ਨੇ। ਉਹ ਆਪਣੀ ਰਾਣੀ ਸੁੰਦਰਾ
पहले ही करावा, बाद में थ्रेसरिंग कराया।
नहीं, तपाई तो ठंडी पड़ी तो।
ਲਓ ਵੀ ਆ ਗਈ ਆ ਤੇ ਲੇਬਰ ਟਾਈਮ ਨਾਲ ਹੀ ਸਾਢੇ ਛੇ ਵਜੇ।
उस्ताद आप इतनी सुबह सुबह किधर
हाँ जी, सुबह सुबह यहीं आए थे काम करने के लिए,
हैं? आप इतनी सुबह सुबह किधर? कल तो आप नौ बजे आए थे, आज इतनी सुबह सुबह किधर?
काम करने के लिए। ऐसा है, शाम को यही बात हुई थी कि लड़के लोग सुबह आ जाएंगे, हम लोग हम भी आ जाएंगे अपने समय से।
अच्छा। हम्म अच्छा जी, आप तो आ गए लेकिन वो क्यों नहीं आए?
वो नहीं आया, हम क्या करें, तो मेरी गलती है।
क्यों उस्ताद आज इतनी सुबह सुबह?
हाँ सर, मैं तो ड्यूटी कर रहा हूँ, मेरा
आज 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 तीसरा दिन है ना, इसीलिए सुबह सुबह।
नहीं नहीं, ऐसी कोई बात नहीं है।
हाँ, कैसी बात है?
ऐसा है, साहब से बात हुई थी कल कि चलो ऐसा करो उसका,
हाँ जी, चलो अभी तो माल थोड़ा ही आएगा, अभी तो कम से कम दस बारह पीस ही आएंगे ऊपर।
हाँ दस बारह हम समय समय कर दे, आप भी आप भी निकल जाओ।
कोई आया ही ना, फोन करके बोलो।
बंदा भी आना चाहिए ना। अभी वो जो ज्ञानी है, ज्ञानी भी नहीं आया अभी।
क्या
<laughs>
उसी को तो फोन लगा रहा हूँ।
अब उसका नाम क्या था वो लेबर का?
कौन सा? वो कल दूसरा लड़का आया था।
नहीं नहीं, जो पहले परसों जो काम किया था अकेले, जाने ना मैं
हम्म वो ज्ञानी, हाँ ज्ञानी खुद वो बोलता है तो आप लोग ज्ञानी हो, वो ज्ञानी है। <laughs> उसको बताओ ऐसे नहीं ऐसा करना है, बोलता है आप लोग ज्ञानी हो।
ज्ञानी पांडे
<laughs>
ज्ञानी, ज्ञानी पंडित है क्या है?
हैं?
ज्ञानी हाँ पांडे।
अरे ज्ञानी पंडित नहीं है वो, <clears throat> जैसे बोलते नहीं होशियारी बंदा मारता है होशियारी, वो होशियारी चलती नहीं है, वो वाला ज्ञानी है वो।
रेसलिंग वाला ज्ञानी, इधर देख ले थोड़ा सा ज्ञानी।
अरे डाल देगा आधी वीडियो यार इनकी। नापनी है क्या? आगे
पढ़े लिखे इंजीनियर है साथ में, गाड़ी लोड हो रही है तीन दिन में। क्यों उस्ताद? ये मैनेजर साहब, इधर इंजीनियर साहब, ओ ज्ञानी। ਬਸ ਇੰਨੇ ਕਰਨਾ ਮਾਲ ਲੋਡ ਆਪਾਂ, ਇੱਕ ਉਹ ਛੋਟਾ ਪੀਸ ਆਊਗਾ। ਫਾਈਨਲੀ ਬਾਬੇ ਹੋ ਗਈ ਗੱਡੀ ਆਪਣੀ ਲੋਡ ਤੇ ਸੰਗਲ ਸੁੰਗਲ ਵੱਜ ਗਏ ਆ। ਹੁਣ ਆਪਾਂ ਕਰਾਉਂਦੇ ਆ ਕੰਡਾ ਜਾ ਕੇ, ਕੰਡਾ ਕਰਾ ਕੇ ਫਿਰ ਵੇਖਦੇ ਆ ਕਿੰਨਾ weight ਹੋਇਆ ਵਾ ਤੇ ਪੇਪਰ ਵੇਖੋ ਕਦੋਂ ਤੱਕ ਮਿਲਦੇ ਹੁਣ। ਬੜਾ ਸ਼ੁਕਰ ਆ ਵਾਹਿਗੁਰੂ ਦਾ, ਉੱਥੋਂ ਆਪਾਂ ਨਿਕਲ ਆਏ, ਬੜੀ ਕਿਰਪਾ ਕੀਤੀ ਬਾਬਾ ਜੀ ਨੇ। ਹੁਣ ਆਪਾਂ ਕੰਡੇ ਵੱਲ ਨੂੰ ਜਾ ਰਹੇ ਹਾਂ ਤੇ ਟਾਈਮ ਹੋ ਗਿਆ ਇੱਕ ਵੱਜ ਗਿਆ। ਬਾਬਾ ਸੁੱਖ ਰੱਖੇ, ਪੇਪਰ ਟਾਈਮ ਨਾਲ ਮਿਲ ਜਾਣਾ ਤੇ ਫੇਰ ਵਾਹਿਗੁਰੂ ਮਿਹਰ ਕਰੇ ਤੇ ਤੁਰੇ ਜਾਵਾਂਗੇ, ਸਫ਼ਰ ਕੱਢੀ ਜਾਵਾਂਗੇ। ਬਾਬਾ ਸੁੱਖ ਰੱਖੇ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਉਧਰੋਂ ਗੱਡੀ ਆ ਜਾਂਦੀ ਸੌਖੀ, ਇਧਰੋਂ ਗੱਡੀ ਬਾਹਲੀ ਔਖੀ ਹੁੰਦੀ ਆ। ਰਥ ਡਿਜੀਟਲ, ਡਿਜੀਟਲ ਰਥ, ਡਿਜੀਟਲ ਮਕੈਨੀਕਲ। ਲੋ ਵੀ ਗੱਡੀ ਆਪਾਂ ਲਾਤੀ ਇੱਥੇ ਕੰਡਾ ਕਰਾ ਕੇ। ਵਜਨ ਹੋਇਆ ਆਪਣਾ ਪੰਦਰਾਂ ਟਨ, ਸਾਢੇ ਪੰਦਰਾਂ ਟਨ। ਹੁਣ ਆਪਾਂ ਕੁਛ ਸ਼ਗਨ ਚੱਲਦੇ ਆ, ਪੇਪਰ ਮੈਂ ਆਉਣ ਨੂੰ ਟਾਈਮ ਲੱਗਣਾ। ਮਿਲ ਗਈ ਆਪਾਂ ਨੂੰ ਟਿੱਕੀ ਆਟਾ। ਲਓ ਵੀ ਪੇਪਰ ਮਿੱਤਰੋ ਆ ਗਏ ਆ ਤੇ ਮਾਰੀ ਆਪਣੀ ਗੱਡੀ ਨੂੰ ਸਲਫ ਤੇ ਚੱਲੀਏ ਇੱਥੋਂ ਬਾਬੇ ਦਾ ਨਾਮ ਲੈ ਕੇ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਅੱਗੇ ਜਾ ਕੇ ਕਿਤੇ ਸਾਫ਼ ਸੂਫ ਕਰਦੇ ਆ, ਕੱਪੜਾ ਕੁਪੜਾ ਮਾਰਦੇ ਆ ਗੱਡੀ ਦੀ ਚੰਗੀ ਤਰ੍ਹਾਂ, ਕਿਤੇ ਟੋਲ ਟਾਲ ਟੈਕਸ ਤੇ ਰੋਕ ਕੇ ਕਰਦੇ ਆ। ਕੋਲਕਾਤਾ ਛੇ ਸੌ ਉਣਹੱਤਰ ਨਹੀਂ ਉਨਾਸੀ ਕਿਲੋਮੀਟਰ, ਨਹੀਂ ਉਨਾਨਵੇਂ, ਉਨਾਨਵੇਂ, ਛੇ ਸੌ ਉਨਾਨਵੇਂ ਕਿਲੋਮੀਟਰ। ਆ ਗਏ ਵੀ ਆਪਾਂ ਹਾਈਵੇ ਤੇ। ਤੇ ਹੁਣ ਆਪਾਂ ਜਾ ਕੇ ਕਰਾਉਂਦੇ ਆ ਟੈਂਕੀ ਫੁੱਲ, ਟੈਂਕ ਫੁੱਲ ਕਰਾਉਂਦੇ ਆ ਡੀਜ਼ਲ ਦਾ। ਬਾਬਿਓ ਆਪਾਂ ਬਨਾਰਸ ਦੇ ਪਹਿਲੇ ਟੂਲ ਟੈਕਸ ਤੇ ਪਹੁੰਚ ਗਏ ਆ, ਵਾਰਾਣਸੀ ਦਾ ਪਹਿਲਾ ਟੂਲ ਟੈਕਸ। ਆਹ ਟੂਲ ਟੈਕਸ ਪਾਰ ਕਰਕੇ ਵੀ ਦੇਖਦੇ ਆ, ਚੈਨਾ ਚੂਨਾ ਕਰਦੇ ਆ ਟਾਈਟ ਇੱਕ ਵਾਰੀ ਫੇਰ, ਜੇ ਕੋਈ ਢਿੱਲੀ ਢੱਲੀ ਹੋਈ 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 ਤੇ। ਦੱਸਿਆ ਨਹੀਂ ਵਜਣੇ ਨੇ ਯਾਰ। ਇੱਥੇ ਰੋਕਦੇ ਆ, ਨਾਲੇ ਚੈਨਾ ਚੂਨਾ ਕਰ ਲਈਏ ਸੈੱਟ, ਲੇਟ ਕਰ ਲਈਏ ਕੰਮ, ਤੇ ਨਾਲੇ ਆਪਾਂ ਸਿਸੂ ਸਿਸੂ ਕਰ ਲਈਏ, ਸਿਸੂਪਾਲ ਸਿਸੂਪਾਲ ਕਰ ਲਈਏ।
ਆਪਾਂ ਨਾ ਬਹੁਤਾ ਟਾਈਮ ਨਹੀਂ ਖਰਾਬ ਕਰਨਾ, ਬਸ ਵੇਖ ਕੇ ਚੈਨਾਂ ਜਿਹੜੀ ਢਿੱਲੀ ਹੋਊਗੀ ਟਾਈਟ ਕਰਕੇ ਤੇ ਤੁਰ ਪੈਣਾ। ਆਹ ਲੱਗੀ ਗਿੱਟੀ ਗਿੱਟੀ ਲੱਗੀ ਗਿੱਟੀ। ਚੈਨ ਆਪਣੀ ਢਿੱਲੀ ਹੈਗੀ ਆ ਸਭ ਤੋਂ ਲਾਸਟ ਵਾਲੀ, ਤੇ ਇਹਨੂੰ ਆਪਾਂ ਕਰਦੇ ਹਾਂ ਟਾਈਟ ਹੁਣ। ਲੋ ਵੀ ਮੂੰਹ ਹੱਥ ਆਪਾਂ ਧੋ ਲਿਆ, ਕੱਪੜਾ ਕੁਪੜਾ ਗੱਡੀ ਤੇ ਮਾਰ ਲਿਆ, ਸਫਾਈ ਆਪਾਂ ਕਰ ਲਈ, ਚੈਨਾਂ ਹੋ ਗਈਆਂ ਟਾਈਟ ਆਪਣੀਆਂ। ਤੇ ਹੁਣ ਚੱਲੀਏ ਆਪਾਂ, ਕੱਢੀਏ ਅੱਗੇ ਦਾ ਸਫ਼ਰ, ਤੇਲ ਤੂਲ ਪਵਾਈਏ ਜਾ ਕੇ ਤੇ ਬਾਬੇ ਦੀ ਲਾਈਏ ਬਾਣੀ ਤੇ ਸਭੇ ਭਾਈਆਂ ਕੋ ਰਾਮ ਰਾਮ। ਇਹ ਆ ਜੀ ਨਦੀ ਗੰਗਾ, ਤੇ ਆਪਾਂ ਵੀਰ ਤੋਂ ਲਵਾਂਗੇ ਪਾਸ, ਤੇ ਮਗਰ ਹੁੰਦੇ ਦੋ ਮੋਟਰਸਾਈਕਲ, ਇਹਨਾਂ ਵਜਾਤੀ ਆ ਟੀ, ਤੇ ਪਰ ਵੀ ਇਹ ਵੀ ਆਪਾਂ ਪਾਸ ਲੈ ਜਾਣਾ ਬਾਬੇ ਦੀ ਮਿਹਰ ਨਾਲ। ਲੋ ਵੀ ਆ ਗਿਆ ਭਾਰਤ ਪੈਟਰੋਲੀਅਮ। ਉਹ ਜਿਹੜਾ ਪਰਲੇ ਬੰਨੇ ਪੰਪ ਆ ਨਾ, ਉਧਰੋਂ ਆਉਂਦੇ ਆਪਾਂ ਉੱਤੇ ਟੈਂਕੀ ਫੁੱਲ ਕਰਾਈ ਦੀ ਆ, ਉਹ ਸਾਹਮਣੇ। ਇੱਧਰੋਂ ਜਾਂਦਾ ਹੁਣ ਆਪਾਂ ਇੱਥੇ ਕਰਾਵਾਂਗੇ। ਇੱਥੇ ਮੈਂ ਕਦੀ ਤੇਲ ਪਵਾਇਆ ਤਾਂ ਨਹੀਂਗਾ, ਪਰ ਐਤਕੀ ਪਵਾਵਾਂਗੇ। ਡੇਲੀ ਆਪਾਂ ਇੱਥੋਂ ਪਾਇਆ ਕਰਾਂਗੇ ਤੇਲ। ਪੁੱਛਾਂਗੇ ਕੀ ਦਿੰਦੇ ਦੁੰਦੇ ਆ ਟੈਂਕੀ ਫੁੱਲ ਤੇ। ਆਹ ਕੋ ਨਾ ਕੁਝ ਦੇਣਾ ਚਾਹੀਦਾ ਯਾਰ, ਟੈਂਕੀ ਫੁੱਲ ਕਰਾਉਣੀ ਆ ਕਿ ਨਹੀਂ ਮਾਲਕੋ? ਡਰਾਈਵਰ ਦਾ ਵੀ ਤਾਂ ਕੋਈ ਨਾ ਕੋਈ ਫਾਇਦਾ ਹੋਣਾ ਚਾਹੀਦਾ ਕਿ ਨਹੀਂ? अभी हम जाएंगे उस ट्राले के पीछे, चाहे उस ट्राले के पीछे। ਭਾਰਤ ਪੈਟਰੋਲੀਅਮ। ਹੂੰ ਇਹ ਹੋ ਗਿਆ ਵੇਲਾ ਕਿ ਨਹੀਂ?
ਕਿਹੜਾ ਹੋਇਆ ਵੇਲਾ? ਉਹ ਕਿੱਧਰ ਹੈ ਗਾੜੀ? ਚਲੋ ਲਾ ਕੇ ਬਾਬੇ ਵੀ ਮਿਲਦੇ ਆਪਾਂ। ਹੋ ਗਈ ਫੁੱਲ? चार सौ का कर दीजिए। रहने दो, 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 ब- गिरेगा बाद में, इधर से भी निकलेगा बाहर। रहने दो।
तो इसको पूरा कर लेने दो, कार्ड से कटाना है।
हाँ, ऑनलाइन करना है, ऑनलाइन तो पूरा करेंगे।
ठीक।
हाँ, ਲੋ ਵੀ ਤੇਲ ਪਿਆ ਆਪਣਾ ਇੱਕ ਸੌ ਛਿਆਸੀ ਲੀਟਰ।
गाड़ी नंबर सर।
ਲਓ ਵੀ ਬਾਬਿਓ, ਤੇਲ ਪਵਾ ਕੇ ਆਪਾਂ ਚੱਲ ਪੜੇ हैं ਤੇ आगे जाके मिलते हैं मनीष भाजी के होटल पे। मनीष भाई, न्यू खालसा होटल आनंदपुर वाले, उनके होटल में मिलते हैं जाके। सिद्धू मूसेवाला भाई, मेरे भाई का नया गाना आया हुआ बरोटा, बरोटा गाना आया ਵੀਰ ਦਾ, ਬਰੋਟਾ ਸਿਰਾ। ਲੋ ਵੀ ਬਾਬਿਓ, ਕੰਮ ਥੋੜਾ ਜਿਹਾ ਆਊਟ ਹੋ ਗਿਆ। ਜਿਹੜੇ ਵੀਰ ਦੇ ਆਪਾਂ ਹੋਟਲ ਤੇ ਜਾਣਾ ਸੀਗਾ, ਉਹ ਵੀਰ ਦੇ ਹੋਟਲ ਵਾਸਤੇ ਆਪਾਂ ਨੂੰ ਗੱਡੀ ਸਰਵਿਸ ਰੋਡ ਤੇ ਕਰਨੀ ਪੈਣੀ ਸੀਗੀ ਤੇ ਮੇਰੇ ਨਿਕਲ ਗਿਆ ਖਿਆਲ ਚੋਂ। ਮੈਨੂੰ ਇਹ ਮੈਂ ਚੱਲ ਦੋ ਪ੍ਰਸ਼ਾਦੇ ਛਕਾਂਗੇ ਉੱਥੇ ਜਾ ਕੇ ਤੇ ਚਾਹ ਪਾਣੀ ਪੀਵਾਂਗੇ, ਫਿਰ ਜਾਵਾਂਗੇ। ਪਰ ਸਰਵਿਸ ਰੋਡ ਦਾ ਆਪਾਂ ਨੂੰ ਚੇਤਾ ਭੁੱਲ ਗਿਆ। ਮੈਨੂੰ ਇਹ ਮੈਂ ਸ਼ਾਇਦ ਰੋਡ ਦੀ ਸਾਈਡ ਤੇ ਗੱਡੀ ਲੱਗ ਜੂਗੀ, ਪਰ ਨਹੀਂ ਲੱਗੀ, ਜਗ੍ਹਾ ਨਹੀਂ ਹੈਗੀ। ਪਹਿਲਾਂ ਲੱਗ ਜਾਂਦੀ ਹੁੰਦੀ ਸੀਗੀ, ਹੁਣ ਰੋਡ ਨਵਾਂ ਬਣਿਆ ਹੈ ਤੇ ਹੁਣ ਆਪਾਂ ਸਿੱਧਾ ਬਾਰਡਰ ਤੇ ਹੀ ਜਾਵਾਂਗੇ। ਸੌਰੀ ਮਨੀਸ਼ ਭਰਾ, ਮਾਫ ਕਰੀ। ਲੋ ਵੀ ਬਾਬਿਓ, ਆਪਾਂ ਪਹੁੰਚ ਗਏ ਬਾਰਡਰ ਤੇ ਤੇ ਬਾਰਡਰ ਤੇ ਕੱਢ ਖਾਨਾ ਪੂਰਾ ਫੁੱਲ ਆ ਤੇ ਆ ਫੋਰਚੂਨਰ ਵਾਲਾ ਵੀਰ ਲੰਘਣ ਡਿਆ ਤੇ ਉਹਨੂੰ ਲੰਘ ਲੈਣ ਦੀ ਹੈ ਹਨਾ। ਉਹ ਇੱਕ ਥੱਲੇ ਡਾਊਨ ਡਿਆ, ਪਰ ਉਹਦੇ ਵੱਲ ਆਪਣਾ ਧਿਆਨ ਨਹੀਂ ਗਿਆ। ਲੋ ਵੀ ਇੱਥੇ ਆਪਾਂ ਲੱਗਾਂਗੇ ਬਾਰਡਰ ਵਾਲੀ ਲਾਈਨ ਦੇ ਵਿੱਚ ਤੇ ਪਤਾ ਨਹੀਂ ਹੁਣ ਕਿਹੜੀ ਲਾਈਨ ਚਾਲੂ ਆ ਤੇ ਕਿਹੜੀ ਨਹੀਂ। ਆਪਾਂ ਪਰਲੀ ਲਾਈਨ 'ਚ ਚੱਲੀਏ, ਕਿਤੇ ਚੱਲੀਏ, ਉਹਤੇ ਚੱਲਦੇ ਹਾਂ।
ਇੰਨਾ ਜਾਮ ਆ ਬਾਬੇ, ਵੇਖ ਲਓ। ਵੇਖੋ ਬਾਬੇ, ਉਹ ਕਰਿੰਦੇ ਰਿਸ਼ਵਤ ਲੈਂਦੇ ਹੋਏ, ਉਹ ਪਾਲੇ ਝੋਲੇ ਜਾਂਦੇ ਆਪਣੇ, ਮੈਂ ਨਾ ਪੂਰੀ ਹੱਥ ਕਰਾਉਣ ਡੇ ਆ। ਹਾਂਜੀ ਬਾਬਿਓ, ਕਿਵੇਂ ਹੋ? ਕੈਮ ਹੋ? ਚੜ੍ਹਦੀ ਕਲਾ? ਆਪਾਂ ਬਾਬਿਓ ਇਰਾਦਾ ਜਿਹਾ ਬਣ ਡਿਆ ਵਾ ਕਿ ਬਿਹਾਰ ਚ ਨਾ ਐਰਕੀ ਬਾਬਿਓ ਲੱਗਾ ਦੂਸਰੀ ਸਾਈਡ ਤੇ ਜਾਮ। ਆ ਵੇਖੋ ਕਿੰਨਾ ਜਾਮ ਆ, ਡੇਢ ਦੋ ਕਿਲੋਮੀਟਰ ਹੋਣਾ ਘੱਟ ਤੋਂ ਘੱਟ। ਆਪਣੇ ਵਾਲੇ ਬੰਨੇ ਨਹੀਂ ਹੈਗਾ ਇਹ ਬਾਬੇ ਦੀ ਮਿਹਰ ਨਾਲ। ਜਾਮ 'ਚ ਯਾਰ, ਜਾਮ 'ਚ ਬਹੁਤ ਖੇ ਚੜਦੀ ਆ। ਹੁਣ ਆਹ ਰੋਂਗ ਸਾਈਡ ਆਉਣ ਡੇ ਆ ਸਾਰੇ ਜਾਮ ਦਾ ਕਰਕੇ, ਪਤਾ ਨਹੀਂ ਕਿੰਨਾ ਕੁ ਲੰਮਾ ਜਾਮ ਲੱਗਾ ਉਹ। ਇਹ ਜਾਮ ਦੇ ਡਰ ਦੇ ਕਰਕੇ ਆਪਾਂ ਵੰਡਿਆ ਇਰਾਦਾ ਵੀ ਲਾ ਲਈਏ ਸਾਈਡ ਤੇ ਰਮਾਨ। ਸਵੇਰੇ ਸਾਢੇ ਤਿੰਨ ਚਾਰ ਵਜੇ ਮਾਰਾਂਗੇ ਗੇਅਰ ਤੇ ਬਾਬੇ ਦਾ ਨਾਮ ਲੈ ਕੇ ਤੇ ਫਿਰ ਤੁਰੇ ਜਾਵਾਂਗੇ। ਉਹ ਵੇਖ ਲਓ ਕਿੱਡਾ ਲੰਮਾ ਜਾਮ ਆ, ਚਾਰ ਪੰਜ ਕਿਲੋਮੀਟਰ ਦਾ ਲੱਗਦਾ। ਆ ਡਿਵਾਈਡਰ ਟਪਾਉਣ ਦੇ ਕਾਰਾਂ। ਉਹ ਵੀ ਬਾਬੇ ਆ ਗਏ ਆਪਾਂ ਪੰਡਤ ਹੋਟਲ ਤੇ, ਪੰਡਤ ਜੀ ਬਾਬਾ ਹੋਟਲ। ਇੱਥੇ ਹੁਣ ਆਪਾਂ ਛਕਾਂਗੇ ਪ੍ਰਸ਼ਾਦਾ ਪਾਣੀ। ਪ੍ਰਸ਼ਾਦਾ ਪਾਣੀ ਛਕ ਕੇ ਤੇ ਫੇਰ ਮਾਰਦੇ ਆ ਘਰਾੜੇ, ਫੇਰ ਚੱਲਾਂਗੇ ਇੱਥੋਂ ਸਵੇਰੇ ਤੜਕਸਾਰ। ਪੁੱਛਦੇ ਆ ਨੂੰ ਕਿੱਥੇ ਲਾਉਣੀ ਗੱਡੀ ਜਿਹੜੀ ਸਿੱਧੀ ਸਿੱਧੀ ਨਿਕਲ ਜੇ ਭਰਾਵਾ ਸਵੇਰੇ। ਲਓ ਵੀ ਬਾਬੇ, ਉਹ ਸੇਬ ਭਾਜੀ ਦਾ ਦੇਤਾ ਆਰਡਰ ਆਪਾਂ। ਆਹ ਲੱਗੀ ਗੱਡੀ ਆਪਣੀ। ਆਹ ਲਓ, ਛਕ ਲਓ ਪ੍ਰਸ਼ਾਦਾ ਪਾਣੀ। ਹਾਂਜੀ ਬਾਬਿਓ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਇੱਥੋਂ ਆਪਾਂ ਚੱਲਾਂਗੇ ਸਵੇਰੇ ਸਾਢੇ ਤਿੰਨ ਚਾਰ ਵਜੇ, ਚਾਰ ਸਵਾ ਚਾਰ ਵਜੇ। ਤੇ ਹੁਣ ਆਪਾਂ ਸੌਂਦੇ ਹਾਂ ਬਸ। ਠੀਕ ਹੈ ਜੀ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।